ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇਸ ਕੈਨ ਬਾਰੇ। ਜਿਵੇਂ ਕਿ ਆਮ ਕਹਾਵਤ ਹੈ ਕਿ ਸਮੇਂ ਨੂੰ ਕੋਈ ਵੀ ਬੰਨ੍ਹ ਕੇ ਨਹੀਂ ਰੱਖ ਸਕਦਾ, ਇਹ ਆਪਣੀ ਚਾਲੇ ਨਿਰਵਿਘਨ ਚੱਲਦਾ ਰਹਿੰਦਾ ਹੈ। ਜੋ ਕੱਲ੍ਹ ਸੀ ਉਹ ਅੱਜ ਕਿਧਰੇ ਨਹੀਂ ਦਿਸਦਾ ਤੇ ਜੋ ਅੱਜ ਹੈ ਇਹ ਵੀ ਇੱਕ ਦਿਨ ਲੋਪ ਹੋ ਜਾਣਾ ਹੈ। ਇਸੇ ਨੂੰ ਹੀ ਕੁਦਰਤ ਦਾ ਵਰਤਾਰਾ ਕਹਿੰਦੇ ਨੇ। ਕੋਈ ਸਮਾਂ ਸੀ ਜਦੋਂ ਮਹਿੰਗਾਈ ਬਹੁਤ ਘੱਟ ਹੋਇਆ ਕਰਦੀ ਸੀ ਤੇ ਹਰ ਘਰ ਦਾ ਗੁਜ਼ਾਰਾ ਵੀ ਵਧੀਆ ਚੱਲਦਾ ਸੀ। ਖੇਤੀ ਪ੍ਰਧਾਨ ਸੂਬਾ ਪੰਜਾਬ ਬਹੁਤ ਖੁਸ਼ ਬਹੁਤ ਖੁਸ਼ਹਾਲ ਹੋਇਆ ਕਰਦਾ ਸੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੇ ਹੱਥੀਂ ਕੰਮ ਕਰਨਾ ਤੇ ਇਹੀ ਵਧੀਆ ਸਿਹਤ ਦਾ ਵੀ ਇਹੀ ਰਾਜ ਸੀ। ਉਹਨਾਂ ਸਮਿਆਂ ਵਿੱਚ ਪਲਾਸਟਿਕ ਦੀਆਂ ਕੇਨੀਆਂ ਜਾਂ ਪੀਪੀਆਂ ਦਾ ਰਿਵਾਜ ਨਹੀਂ ਸੀ, ਸਗੋਂ ਡੀਜ਼ਲ, ਪੈਟਰੋਲ, ਮਿੱਟੀ ਦਾ ਤੇਲ ਆਦਿ ਪਾਉਣ ਲਈ ਵੀਹ ਵੀਹ ਲੀਟਰ ਵਾਲੇ ਲੋਹੇ ਦੇ ਕੇਨ, ਜਿਨ੍ਹਾਂ ਨੂੰ ਜੈਰੀ ਕੇਨ ਵੀ ਕਹਿੰਦੇ ਸਨ, ਇਹ ਹੋਇਆ ਕਰਦੇ ਸਨ। ਪੰਜ ਲੀਟਰ ਦੀਆਂ ਲੋਹੇ ਭਾਵ ਹਲਕੀ ਜਿਹੀ ਟੀਨ ਦੀਆਂ ਛੋਟੀਆਂ ਕੈਨੀਆਂ ਵੀ ਹੁੰਦੀਆਂ ਸਨ, ਜੋ ਕਿ ਹਰ ਘਰ ਵਿੱਚ ਮੌਜੂਦ ਹੁੰਦੀਆਂ ਸੀ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਪੰਜ ਲੀਟਰ ਪੈਟਰੋਲ ਮੈਂ ਤੀਹ ਜਾਂ ਪੈਂਤੀ ਰੁਪਏ ਦੀ ਇੱਕ ਟੀਨ ਦੀ ਕੈਨੀ ਭਰਾ ਲਿਆਉਂਦਾ ਸਾਂ। ਜੇਕਰ ਤੇਲ ਦੇ ਰੇਟ ਵਧਣ ਦੀ ਗੱਲ ਕਰੀਏ ਤਾਂ ਵਰ੍ਹੇ ਛਮਾਹੀ ਕਿਤੇ ਪੈਸਾ ਦੋ ਪੈਸੇ ਵਾਧਾ ਹੁੰਦਾ ਸੀ। ਅਜੋਕੇ ਸਮਿਆਂ ਵਾਂਗ ਨਹੀਂ ਸੀ ਕਿ ਹਰ ਰੋਜ਼ ਹੀ ਵਾਧਾ ਘਾਟਾ ਰਹਿੰਦਾ ਸੀ ਤੇਲ ਦਾ ਰੇਟ। ਹੁਣ ਤਾਂ ਹਰ ਰੋਜ਼ ਹੀ ਪੈਟਰੋਲ ਪੰਪ 'ਤੇ ਜਾ ਕੇ ਪੁੱਛਿਆ ਜਾਂਦਾ ਹੈ ਕਿ ਅੱਜ ਤੇਲ ਦਾ ਕੀ ਰੇਟ ਹੈ, ਜਾਂ ਕੋਈ ਵੀ ਵੀਰ ਇਸ ਗੱਲ ਨੂੰ ਝੁਠਲਾ ਕੇ ਦੱਸੇ, ਕਿਉਂਕਿ ਕੱਚੇ ਤੇਲ ਦੀਆਂ ਕੀਮਤਾਂ ਹਰ ਰੋਜ਼ ਵਧਣ ਘਟਣ ਦਾ ਰਿਵਾਜ ਜਿਹਾ ਹੀ ਪੈ ਗਿਆ ਹੈ।
ਕਦੇ ਕਦਾਈਂ ਜਦੋਂ ਕਿਤੇ ਤੇਲ ਦੀ ਕਮੀ ਆਉਂਦੀ ਸੀ ਜਾਂ ਪਿੱਛੋਂ ਤੇਲ ਆਉਣ 'ਚ ਦੇਰੀ ਹੋ ਜਾਣੀ, ਤਾਂ ਫਿਰ ਪੰਪ ਤਾਂ ਫਿਰ ਪੰਪਾਂ 'ਤੇ ਲੰਬੀਆਂ ਲੰਬੀਆਂ ਲਾਈਨਾਂ ਲੱਗ ਜਾ ਜਾਇਆ ਕਰਦੀਆਂ ਸਨ। ਟਰੈਕਟਰ ਟਰਾਲੀਆਂ 'ਤੇ ਲੋਕਾਂ ਨੇ ਇਕੱਠੇ ਹੋ ਕੇ ਦਸ ਦਸ ਡਰੰਮ ਲੋਹੇ ਵਾਲੇ ਰੱਖ ਲੈਣੇ ਅਤੇ ਸ਼ਾਮ ਤੱਕ ਭਰਾ ਕੇ ਮੁੜਨਾ। ਕਈ ਵਾਰ ਤਾਂ ਪਿੱਛੋਂ ਪਿੰਡਾਂ ਤੋਂ ਰੋਟੀਆਂ ਵੀ ਪੰਪ 'ਤੇ ਹੀ ਆ ਜਾਂਦੀਆਂ ਸਨ, ਕਿਉਂਕਿ ਵਾਰੀ ਦੇਰ ਨਾਲ ਆਉਂਦੀ ਆਉਂਦੀ ਸੀ, ਇਸ ਕਰਕੇ ਸ਼ਾਮ ਜਾਂ ਰਾਤ ਅਕਸਰ ਹੀ ਹੋ ਜਾਂਦੀ ਸੀ। ਸੋ ਦੋਸਤੋ, ਇਹ ਸਮੇਂ-ਸਮੇਂ ਦੀਆਂ ਗੱਲਾਂ ਨੇ। ਉਹਨਾਂ ਸਮਿਆਂ ਵਿੱਚ ਹੀ ਕਮਿਊਨਿਸਟ ਪਾਰਟੀ ਵਾਲਿਆਂ ਵੱਲੋਂ ਪਿੰਡਾਂ ਵਿੱਚ ਲੋਕਾਂ ਨੂੰ ਚੁਕੰਨੇ ਕਰਦੇ ਡਰਾਮੇ ਖੇਡੇ ਜਾਂਦੇ ਸਨ। ਜੋ ਇਸ ਲੇਖ ਦਾ ਹੈਡਿੰਗ ਹੈ, ਉਹ ਗੀਤ ਆਮ ਸਟੇਜਾਂ 'ਤੇ ਆਮ ਸਟੇਜਾਂ 'ਤੇ ਚੱਲਿਆ ਕਰਦੇ ਸਨ, ਜਿਵੇਂ ਕਿ ਸਾਈਕਲਾਂ ਪਿੱਛੇ ਕੈਨਾਂ ਬੰਨ੍ਹ ਕੇ ਟੱਲੀਆਂ ਵਜਾਉਣ ਟੱਲੀਆਂ ਆਉਣ ਵਜਾਉਂਦੇ, ਤੈਨੂੰ ਚੱਲ ਵਿਖਾਵਾਂ ਵੇ ਭੌਂਦੂਆ, ਲੋਕੀ ਤੇਲ ਲੋਕੀ ਤੇਲ ਲਈ ਆਉਂਦੇ। ਸਾਈਕਲਾਂ ਸਾਈਕਲਾਂ ਪਿੱਛੇ ਬੰਨ੍ਹ ਕੇ ਕੈਨਾਂ ਟੱਲੀਆਂ ਆਉਣ ਵਜਾਉਂਦੇ, ਤੈਨੂੰ ਚੱਲ ਵਿਖਾਵਾਂ ਵੇ ਭੌਂਦੂਆ, ਲੋਕੀ ਤੇਲ ਲਈ ਆਉਂਦੇ। ਭਾਵ ਛੋਟੇ ਕਿਸਾਨ ਸਾਈਕਲਾਂ 'ਤੇ ਕੈਨਾਂ ਬੰਨ੍ਹ ਕੇ ਆਪੋ ਆਪਣੀ ਵਾਰੀ ਮੁਤਾਬਕ ਸ਼ਾਮ ਤੱਕ ਤੇਲ ਭਰਾ ਕੇ ਮੁੜਿਆ ਕਰਦੇ ਸਨ। ਪਲਾਸਟਿਕ ਵਾਲੀਆਂ ਵੀਹ ਲੀਟਰ, ਪੰਜ ਲੀਟਰ ਅਤੇ ਦਸ ਲੀਟਰ ਵਾਲੀਆਂ ਕੈਨੀਆਂ ਤਾਂ ਬਹੁਤ ਦੇਰ ਬਾਅਦ ਮਾਰਕੀਟ ਵਿੱਚ ਆਈਆਂ ਸਨ। ਸੋ ਦੋਸਤੋ, ਇਹੋ ਜਿਹੀਆਂ ਹੀ ਲੋਹੇ ਦੀਆਂ ਕੈਨੀਆਂ ਦਾ ਰਿਵਾਜ ਰਿਹਾ ਹੈ। ਪੰਜਾਬ 'ਚ ਕਿਸੇ ਸਮੇਂ ਇਹਨਾਂ ਕੈਨੀਆਂ ਦਾ ਰਿਵਾਜ ਹੁੰਦਾ ਸੀ। ਇਹੋ ਜਿਹੀਆਂ ਵਿਰਸੇ ਨਾਲ ਸੰਬੰਧਿਤ ਸਾਰੀਆਂ ਹੀ ਪੁਰਾਤਨ ਵਸਤੂਆਂ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀਆਂ ਹੋਈਆਂ ਨੇ, ਜਿਹਨੂੰ ਦੂਰੋਂ ਦੂਰੋਂ ਵਿਰਸੇ ਪ੍ਰੇਮੀ ਵੇਖਣ ਲਈ ਆਉਂਦੇ ਨੇ ਅਤੇ ਆਪਣੇ ਪੁਰਖਿਆਂ ਦੇ ਜੀਵਨ ਜਾਚ ਦੀਆਂ ਵਰਤਣ ਵਾਲੀਆਂ ਚੀਜ਼ਾਂ ਵੇਖਦੇ ਹਨ ਅਤੇ ਵੀਡੀਓ ਵਗੈਰਾ ਵੀ ਬਣਾ ਕੇ ਲੈ ਜਾਂਦੇ ਨੇ। ਇਹੋ ਜਿਹੇ ਵਿਰਸੇ ਨਾਲ ਪਿਆਰ ਕਰਨ ਵਾਲੇ ਦੋਸਤ ਨੂੰ ਨੂੰ ਮਿਲ ਕੇ ਬਹੁਤ ਪ੍ਰਭਾਵਿਤ ਵੀ ਹੋਈਦਾ।
ਸੋ ਇਹ ਤੀ ਜੀ ਇਸ ਜਿਹੜੀ ਲੋਹੇ ਦੀ ਕੈਨ ਬਾਰੇ ਜਾਣਕਾਰੀ, ਜਿਹਦੇ ਵਿੱਚ ਪੁਰਾਣੇ ਵਿੱਚ ਵੇਲਿਆਂ ਵਿੱਚ ਤੇਲ ਲੈ ਕੇ ਆਉਂਦੇ ਹੁੰਦੇ ਸੀ। ਸੋ ਇਸ ਨੂੰ ਜੈਰੀ can ਵੀ ਕਹਿੰਦੇ ਨੇ। ਇਹ ਜ਼ਿਆਦਾਤਰ ਫੌਜੀਆਂ ਕੋਲ ਹੁੰਦੀਆਂ ਸੀ ਇਹ ਕੈਨਾਂ। ਜਾਂ ਅੱਜ ਕੱਲ੍ਹ ਇਹ ਕੈਨਾਂ ਅਲੋਪ ਹੋਣ ਕਿਨਾਰੇ ਨੇ, ਕਿਉਂਕਿ ਹੁਣ ਇਹਨਾਂ ਦੀ ਜਗ੍ਹਾ 'ਤੇ ਪਲਾਸਟਿਕ ਦੀਆਂ ਕੈਨਾਂ ਆ ਗਈਆਂ ਨੇ, ਜਿਨ੍ਹਾਂ ਦੀ ਕਿ ਤੇਲ ਲਿਆਉਣ ਲਈ ਵਰਤੋਂ ਕੀਤੀ ਜਾਂਦੀ ਆ। ਸੋ ਇਹ ਕਿਸੇ ਟਾਵੇਂ ਵਿਰਲੇ ਘਰ ਵਿੱਚ ਹੀ ਦੇਖਣ ਨੂੰ ਹੁਣ ਮਿਲਦੀ ਆ। ਸੋ ਇਹਦੀ ਜੀ ਇਸ ਕੈਨ ਬਾਰੇ ਜਾਣਕਾਰੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣੀ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।